ਸਰਕਾਰ ਵੱਲੋਂ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਇੱਕ ਜੁੱਧ ਨਸ਼ਾ ਵਿਰੋਧ ਮੁਹਿੰਮ ਚਲਾਈ ਗਈ ਹੈ ਜਿਹਦੇ ਆਲਮੋਸਟ ਮਹੀਨੇ ਤੋਂ ਉੱਪਰ ਹੋ ਗਿਆ ਹੈਗਾ ਉਹਦੇ ਵਿੱਚ ਅੱਜ ਆਪਾਂ ਇੱਥੇ ਰੋਪੜ ਵਿਖੇ ਇੱਕ ਮੀਟਿੰਗ ਕੀਤੀ ਹੈ ਸੰਪਰਕ ਮੁਹਿੰਮ ਦੇ ਤਹਿਤ ਜਿਹਦੇ ਵਿੱਚ ਆਪਾਂ ਲੋਕਾਂ ਦੇ ਨਾਲ ਜੁੜਦੇ ਆਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਅੱਜ ਤੋਂ 2 ਮਹੀਨੇ ਪਹਿਲਾਂ ਵੀ ਇੱਥੇ ਆਪਾਂ ਇੱਕ ਮੀਟਿੰਗ ਆਪਨ ਸ਼ਹਿਰੇਚ ਹੀ ਕੀਤੀ ਸੀ ਜਿਹਦੇ ਵਿੱਚ ਲੋਕਾਂ ਨੇ ਕਾਫੀ ਵਡਮੁਲਾ ਫੀਡਬੈਕ ਦਿੱਤਾ ਸੀਗਾ ਆਪਣੀਆਂ ਗੱਲਾਂ ਗੱਲਾਂ ਸਾਂਝੀਆਂ ਕੀਤੀਆਂ ਦੀ ਉਹਦੇ ਵਿੱਚ ਡੀਆਈਜੀ ਸਾਹਿਬ ਆਪ ਇੱਥੇ ਆਏ ਸੀਗੇ ਔਰ ਅੱਜ ਦੁਬਾਰਾ ਆਪਾਂ ਇੱਥੇ ਇੱਕ ਵਾਰੀ ਇਕੱਠੇ ਹੋ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ ਔਰ ਪਿਛਲੀ ਮੀਟਿੰਗ ਤੋਂ ਹੁਣ ਤਲਕ ਕਿਹੜੀ ਕਾਰਵਾਈਆਂ ਹੋਈਆਂ ਉਹਦੇ ਰਿਗਾਰਡਿੰਗ ਉਹਨਾਂ ਦਾ ਕੀ ਫੀਡਬੈਕ ਹੈਗਾ ਔਰ ਅੱਗੇ ਦਾ ਕੀ ਸਾਡਾ ਜਿਹੜਾ ਵੇਅ ਅਹੈਡ ਹੋਣਾ ਚਾਹੀਦਾ ਹੈਗਾ ਉਹਦੇ ਬਾਰੇ ਆਪਾਂ ਗੱਲਬਾਤ ਕੀਤੀ ਹੈਗੀ ਹੈ ਮੈਂ ਦੱਸ ਕੇ ਖੁਸ਼ੀ ਮੈਨੂੰ ਜ਼ਾਹਿਰ ਹੋ ਰਹੀ ਹੈ ਕਿ ਲੋਕਾਂ ਨੇ ਕਾਫੀ ਚੰਗਾ ਫੀਡਬੈਕ ਸਾਨੂੰ ਦਿੱਤਾ ਹੈ ਕੁਝ ਲੋਕਾਂ ਨੇ ਤੇ ਇਹ ਵੀ ਕਿਹਾ ਹੈ ਕਿ 70 ਤੋਂ 80% ਤੱਕ ਜਿਹੜਾ ਹੈਗਾ ਨਸ਼ਾ ਖਤਮ ਹੋਇਆ ਹੈ ਬਟ ਇਹ ਇੱਕ ਪਹਿਲਾ ਪੜਾ ਹੈਗਾ ਔਰ ਇਹੀ ਮੈਂ ਗੱਲ ਲੋਕਾਂ ਦੇ ਨਾਲ ਸਾਂਝੀ ਕੀਤੀ ਹੈਗੀ ਕਿ ਇਸ ਪੜਾ ਤੇ ਆਪਾਂ ਪਹੁੰਚੇ ਆਂ ਔਰ ਇਸ ਤੋਂ ਅੱਗੇ ਦਾ ਜਿਹੜਾ ਰਾਹ ਹੈਗਾ ਉਹਦੇ ਵਾਸਤੇ ਸਾਡੇ ਨਾਲ ਆਪਣਾ ਸਹਿਯੋਗ ਜਿਹੜਾ ਹੈਗਾ ਉਹ ਜਾਰੀ ਰੱਖਣ ਲਗਾਤਾਰ ਜਿਹੜੀ ਸਾਡੀ ਇਨਫਰਮੇਸ਼ਨ ਜਿਹੜੀ ਸਾਡੇ ਨਾਲ ਉਹ ਇਨਫਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ ਉਹ ਸਾਂਝੀ ਹੁੰਦੀ ਰਵੇ ਸਾਡੀ ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈਗੀ ਉਹਤੇ ਵੀ ਕਾਫ ਕਾਫੀ ਚੰਗਾ ਜਿਹੜਾ ਮਤਲਬ ਆਲਮੋਸਟ 100% ਦਾ ਇਜ਼ਾਫਾ ਹੋਇਆ ਪਿਛਲੇ 1 ਮਹੀਨੇ ਦੌਰਾਨ ਔਰ ਲੋਕਾਂ ਦੇ ਕਾਫੀ ਸਾਨੂੰ ਫੀਡਬੈਕ ਕਾਫੀ ਇਨਪੁਟਸ ਸਾਨੂੰ ਮਿਲ ਰਹੀਆਂ ਹੈਗੇ ਨੇ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਸਰਪੰਚ ਹੈਗੇ ਨੇ ਬੋਰਡ ਦੇ ਜਿਹੜੇ ਆਪਣੇ ਮਿਸਟਰ ਕਾਉਂਸਲਰਸ ਹੈਗੇ ਨੇ ਉਹ ਵੀ ਸਾਡੇ ਕੋਲ ਆ ਕੇ ਆਪਣੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹੈਗੇ ਨੇ ਪਿਛਲੇ 1 ਮਹੀਨੇ ਦੌਰਾਨ ਜਿਹੜਾ ਜ਼ਿਲ੍ਹਾ ਪੁਲਿਸ ਨੇ ਕਰੀਬ 50 ਦੇ ਕਰੀਬ ਪਰਚੇ ਦਰਜ ਕੀਤੇ ਜਿਹਦੇ ਵਿੱਚ 80 ਦੇ ਕਰੀਬ ਜਿਹੜੇ ਨਸ਼ਾ ਬੈਟਲਰਸ ਔਰ ਸਮਗਲਰ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਕੀਤੇ ਨੇ ਜਿਹਦੇ ਚੋਂ 15 ਮੁਕੱਦਮੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਨੇ ਉਹ ਫੜੇ ਗਏ ਨੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਨਸ਼ਾ ਕਰਦੇ ਸੀਗੇ ਉਹਨਾਂ ਦੇ ਕਲਾਸ 27 ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭੇਜਤੀ ਕਰਾਇਆ ਗਿਆ ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਆਈਓਸ ਅਗੇ ਨੇ ਚੌਂਕੀ ਇੰਚਾਰਜ ਅਗੇ ਨੇ ਐਫਐਚਓਸ ਅਗੇ ਨੇ ਉਹਨਾਂ ਨੇ ਆਪਣੇ ਵੱਲੋਂ ਪ੍ਰਾਲੇ ਕਰਕੇ ਲੋਕਾਂ ਨੂੰ ਮੋਟੀਵੇਟ ਕਰਕੇ ਓਟ ਕਲੀਨਿਕ ਤੇ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ ਹੈ ਸਰਕਾਰ ਵੱਲੋਂ ਰੀਹੈਬ ਸੈਂਟਰ ਵੀ ਜਿਹੜਾ ਨਵਾਂ ਬਣਾਇਆ ਜਾ ਰਿਹਾ ਹੈਗਾ ਰੋਪੜ ਜ਼ਿਲ੍ਹੇ ਵਿੱਚ ਤੇ ਮੈਂ ਚਾਹੁੰਦਾ ਹੈਗਾ ਕਿ ਇਹ ਜਿਹੜਾ ਆਪਣੇ ਡੀ ਐਡਿਕਸ਼ਨ ਪੈਰਾਫਰਨਲੀਆ ਹੈਗਾ ਉਹਦਾ ਵੱਧ ਤੋਂ ਵੱਧ ਆਪਾਂ ਲਾਹਾ ਲਈਏ ਜਿਹੜੇ ਬੱਚੇ ਨਸ਼ਿਆਂ 'ਚ ਲੱਗੇ ਨੇ ਜਿਹੜੇ ਬੰਦੇ ਨਸ਼ਿਆਂ 'ਚ ਲੱਗ ਗਏ ਨੇ ਉਹਨਾਂ ਨੂੰ ਆਪਾਂ ਵਾਪਸ ਜਿਹੜਾ ਹੈਗਾ ਡੀ ਐਡਿਕਸ਼ਨ ਕਰਾ ਕਰਕੇ ਆਪਣੀ ਮੇਨ ਸਟ੍ਰੀਮ ਵਿੱਚ ਲੈ ਕਰਕੇ ਆਈਏ ਇੱਕ ਤਰਫ ਜਿੱਥੇ ਆਪਾਂ ਨੂੰ ਜਿਹੜੀ ਸਪਲਾਈ ਲਾਈਨ ਹੈ ਜਿੱਥੇ ਆਪਾਂ ਵਰਕ ਆਊਟ ਕਰ ਰਹੇ ਹਾਂ ਨਾਲ ਦੇ ਨਾਲ ਡਿਮਾਂਡ ਸਾਈਡ ਤੇ ਵੀ ਆਪਾਂ ਨੂੰ ਕੰਮ ਕਰਨਾ ਪੈਗਾ ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਚਾਹੀਦਾ ਹੋਏਗਾ ਪਬਲਿਕ ਦਾ ਸਹਿਯੋਗ ਚਾਹੀਦਾ ਹੋਏਗਾ মিডিਆ ਮੈਂਬਰਸ ਦਾ ਸਹਿਯੋਗ ਚਾਹੀਦਾ ਹੋਏਗਾ ਸਾਰੇ ਰਲ ਕੇ ਅਗਰ ਆਪਾਂ ਹੰਬੜਾ ਮਾਰਾਂਗੇ ਕੰਮ ਕਰਾਂਗੇ ਤੇ ਮੈਨੂੰ ਪੂਰੀ ਆਸ ਹੈਗੀ ਹੈ ਕਿ ਆਪਾਂ ਜਿਹੜਾ ਇਹ ਮੁਹਿੰਮ ਚਲਾਈ ਹੈ ਜਿਹਦੇ ਚ ਆਪਾਂ ਹੁਣ ਤਲਕ ਇੱਕ ਮੁਕਾਮ ਤੱਕ ਪਹੁੰਚੇ ਹਾਂ ਉਸ ਵਿੱਚ ਆਪਾਂ ਸਫਲਤਾ ਵੀ ਹਾਸਿਲ ਕਰਾਂਗੇ ਕਿ ਪੰਜਾਬ ਵਿੱਚੋਂ ਆਪਣੇ ਜ਼ਿਲ੍ਹੇ ਵਿੱਚੋਂ ਜਿਹੜਾ